ਸਾਡੀ ਅਸਲੀ ਹੈ ਪੰਜਾਬੀ ਸਾਡੀ, ਅਸੀਂ ਨੀ ਭੁਲਾਉਣੀ। ਇਹੋ ਜਿੰਦ ਜਾਨ ਸਾਡੀ, ਮੋਤੀਆਂ ਦੀ ਖਾਨ ਸਾਡੀ, ਹੱਥੋਂ ਨੀ ਗਵਾਉਣੀ। ਬੋਲੀ ਹੈ ਪੰਜਾਬੀ ਸਾਡੀ, ਅਸੀਂ ਨੀ ਭੁਲਾਉਣੀ। ਬੋਲੀ ਹੈ ਪੰਜਾਬੀ ਸਾਡੀ, ਰਿੰਝਣਾ ਭੰਡਾਰਾਂ ਵਿੱਚ, ਕੰਜਰੀ ਤਿਉਹਾਰਾਂ ਵਿੱਚ, ਮਿੱਟੀ ਤੇ ਸੁਹਾਉਣੀ। ਬੋਲੀ ਹੈ ਪੰਜਾਬੀ ਸਾਡੀ, ਅਸੀਂ ਨੀ ਭੁਲਾਉਣੀ। ਬੋਲੀ ਹੈ ਪੰਜਾਬੀ ਸਾਡੀ, ਜੋਧ ਤੇ ਕਮਾਈਆਂ ਵਿੱਚ, ਜੰਗਾਂ ਤੇ ਲੜਾਈਆਂ ਵਿੱਚ, ਮਿੱਟੀ ਤੇ ਇਹੋ ਜਿੰਦ ਕਮਾਉਣੀ। ਬੋਲੀ ਹੈ ਪੰਜਾਬੀ ਸਾਡੀ, ਅਸੀਂ ਨੀ ਭੁਲਾਉਣੀ। ਬੋਲੀ ਹੈ ਪੰਜਾਬੀ ਸਾਡੀ, ਫੁੱਲਾਂ ਦੀ ਕਿਆਰੀ ਸਾਡੀ, ਰੁੱਖਾਂ ਦੀ ਅਟਾਰੀ ਸਾਡੀ, ਭੁੱਲ ਕੇ ਨੀ ਢਾਉਣੀ। ਬੋਲੀ ਹੈ ਪੰਜਾਬੀ ਸਾਡੀ, ਅਸੀਂ ਨੀ ਭੁਲਾਉਣੀ। ਇਹੋ ਜਿੰਦ ਜਾਨ ਸਾਡੀ, ਮੋਤੀਆਂ ਦੀ ਖਾਨ ਸਾਡੀ, ਹੱਥੋਂ ਨੀ ਗਵਾਉਣੀ। ਬੋਲੀ ਹੈ ਪੰਜਾਬੀ ਸਾਡੀ। ਧੰਨਵਾਦ।
ਵੈਰੀ ਗੁੱਡ ਜੀ। ਅਗਲੇ ਬੱਚੇ ਵੀ ਛੇਵੀਂ ਕਲਾਸ ਦੇ ਨੇ, ਜੈਸਮੀਨ ਕੌਰ।
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਜੈਸਮੀਨ ਕੌਰ ਹੈ। ਮੈਂ ਛੇਵੀਂ ਜਮਾਤ ਦੀ ਵਿਦਿਆਰਥੀ ਹਾਂ। ਮੈਂ ਤੁਹਾਡੇ ਪੇਸ਼ ਕਵਿਤਾ ਪੇਸ਼ ਕਰਨ ਜਾ ਰਹੀ ਹਾਂ। ਊੜਾ ਉੱਠ ਸਵੇਰੇ ਜਾਗ, ਐੜਾ ਆਲਸ ਨੀਂਦ ਤਿਆਗ, ਈੜੀ ਕਰ ਇਨਸਾਨ ਪਿਆਰੇ, ਸੱਸਾ ਸਾਫ ਦੰਦ ਕਰ ਸਾਰੇ, ਹਾਹਾ ਹੱਥ 'ਚ ਗੁਟਕਾ ਲੈ ਕੇ, ਕੱਕਾ ਕਰ ਲੈ ਪਾਠ ਤੂੰ ਬਹਿ ਕੇ, ਖੱਖਾ ਖੁਸ਼ੀ ਖੁਸ਼ੀ ਪੜ੍ਹ ਬਾਣੀ, ਗੱਗਾ ਗਿਆਨਵਾਨ ਹੋ ਬਾਣੀ, ਗੱਗਾ ਗਿਆਨਵਾਨ ਹੋ ਬਾਣੀ, ਘੱਗਾ ਘਰ ਵਿੱਚ ਹੀ ਨਾ ਬਹਿ ਜੇ, ਨਹੁੰਆਂ ਵਾਂਗ ਨਾ ਖਾਲੀ ਰਹਿ ਜੇ, ਚੱਚਾ ਚੱਲ ਤੂੰ ਗੁਰਦੁਆਰੇ, ਛੱਛਾ ਛੱਡ ਦੇ ਔਗਣ ਸਾਰੇ, ਛੱਛਾ ਛੱਡ ਦੇ ਔਗਣ ਸਾਰੇ, ਜੱਜਾ ਜੁਗਤ ਗੁਰੂ ਨੂੰ ਵੇਖ, ਚੱਚਾ ਝੁੱਕ ਕੇ ਮੱਥਾ ਟੇਕ, ਨਹੀਂ ਆਣੀ ਜਾਣ ਪਿਆਰਾ, ਟੈਂਕਾ ਟੁੱਟੀ ਗੰਢ ਹਾਰਾ, ਡੱਡਾ ਡੋਲ ਨਾ ਕਿਧਰੇ ਜਾਵੀਂ, ਧੱਕੇ ਪੜਦੇ ਤੇਰੇ, ਨਾਣਾ ਆਣੀ ਚਾਰ ਚਫੇਰੇ, ਤੱਤਾ ਤਿਆਗ ਤੂੰ ਮੇਰੀ ਮੇਰੀ, ਥੱਥਾ ਥੋੜੀ ਜ਼ਿੰਦਗੀ ਮੇਰੀ, ਦੱਦਾ ਦਿਲ ਨਾ ਕਿਸੇ ਦਾ ਦੁਖਾਈ, ਦੱਦਾ ਧਿਆਨ ਨਾਮ ਵਿੱਚ ਆਈ, ਦੱਦਾ ਧਿਆਨ ਨਾਮ ਵਿੱਚ ਆਈ, ਨੰਨਾ ਨਿੰਦਵੀ ਚੁਗਲੀ ਛੱਡ ਦੇ, ਪੱਪਾ ਪਾਪ ਦਿਲੋਂ ਵਿੱਚ ਕੱਢ ਦੇ। ਧੰਨਵਾਦ।
ਮੇਰਾ ਨਾਮ ਸੁਖਪ੍ਰੀਤ ਸਿੰਘ ਹੈ, ਮੈਂ ਨੌਵੀਂ ਜਮਾਤ ਦਾ ਵਿਦਿਆਰਥੀ ਹਾਂ। ਅੱਜ ਅਸੀਂ ਦੋਵੇਂ ਤੁਹਾਡੇ ਸਾਹਮਣੇ ਇੱਕ ਗਾਣਾ ਪੇਸ਼ ਕਰਨ ਜਾ ਰਹੇ ਹਾਂ।
ਦੱਸ ਮਾਏ ਕੀ ਨੇ ਕਿੱਕਰ।
ਦੱਸ ਮਾਏ ਕੀ ਨੇ ਕਿੱਕਰ ਹੁੰਦੇ, ਦੱਸ ਮਾਏ ਕੀ ਨੇ ਕਿੱਕਰ ਹੁੰਦੇ, ਕਾਂ ਦੇ ਪੱਤੇ ਕੀ ਹੁੰਦੇ, ਮਿੱਸੀਆਂ ਰੋਟੀਆਂ ਨਾਲ ਗੰਢੇ ਦੇ ਆ ਪੌਣੇ ਪੱਤੇ ਕੀ ਹੁੰਦੇ। ਦੱਸ ਬਣਾ ਕੇ ਮੈਨੂੰ ਅਕਾਰੀ ਪੀਚੋ ਪਾੜੇ ਦਾ, ਇੱਕ ਕਾਇਦਾ ਲੈ ਦੇ ਬੇਬੇ ਮੈਨੂੰ ਊੜੇ ਆੜੇ ਦਾ, ਇੱਕ ਕਾਇਦਾ ਲੈ ਦੇ ਬੇਬੇ ਮੈਨੂੰ ਊੜੇ ਆੜੇ ਦਾ।
ਸੂਏ ਦੀ ਡੁਬਕੀ ਪਾਣੀ ਦੀਆਂ ਛੱਲਾਂ, ਸੂਏ ਦੀ ਡੁਬਕੀ ਪਾਣੀ ਦੀਆਂ ਛੱਲਾਂ, ਕੀ ਹੁੰਦੇ ਲਾਣੇ, ਕਿਉਂ ਪੈਂਦੀਆਂ ਅੱਲਾਂ, ਕੀ ਹੁੰਦੀ ਛਤਰੀ, ਕੀ ਹੁੰਦੀਆਂ ਬੱਲਾਂ। ਛੱਡ ਕੇ ਭਾਸ਼ਾ ਹੋਰ ਕੋਈ ਗੁਰਮੁਖੀ ਪਹਾੜੇ ਦਾ, ਇੱਕ ਕਾਇਦਾ ਲੈ ਦੇ ਬੇਬੇ ਮੈਨੂੰ ਊੜੇ ਆੜੇ ਦਾ, ਇੱਕ ਕਾਇਦਾ ਲੈ ਦੇ ਬੇਬੇ ਮੈਨੂੰ ਊੜੇ ਆੜੇ ਦਾ।
ਅਈਆਂ ਸਾਡਾ ਹੁੰਦਾ ਖਾਲੀ, ਅਈਆਂ ਸਾਡਾ ਹੁੰਦਾ ਖਾਲੀ, ਮੇਰੀ ਬੋਲੀ ਦੇ ਕਿੰਨੇ ਮਾਲੀ, ਮੇਰੀ ਬੋਲੀ ਦੇ ਕਿੰਨੇ ਮਾਲੀ। ਕਈ ਪੁਰਾਤਨ ਕਈ ਸਮਕਾਲੀ, ਕਈ ਪੁਰਾਤਨ ਕਈ ਸਮਕਾਲੀ, ਬਾਬਾ ਨਾਨਕ ਸਾਡਾ ਵਾਲੀ, ਬਾਬਾ ਨਾਨਕ ਸਾਡਾ ਵਾਲੀ। ਬੋਲਣ ਦੇ ਵਿਚਕਾਰ ਸ਼ਰਮ ਨਾ ਨਾ ਕਰੀਏ, ਗੱਲ ਸਾਡੇ ਬਾਰੇ ਇੱਕ ਕਾਇਦਾ ਲੈ ਦੇ ਬੇਬੇ ਮੈਨੂੰ ਊੜੇ ਆੜੇ ਦਾ, ਇੱਕ ਕਾਇਦਾ ਲੈ ਦੇ ਬੇਬੇ ਮੈਨੂੰ ਊੜੇ ਆੜੇ ਦਾ। ਧੰਨਵਾਦ।
ਵੈਰੀ ਗੁੱਡ ਜੀ, ਬਹੁਤ ਸੋਹਣਾ ਗਾਇਆ ਤੁਸੀਂ ਗਾਣਾ। ਅਗਲੇ ਬੱਚੇ ਨੇ ਜੀ ਹਰਨੂਰ ਤੇ ਸਹਿਜ, ਛੇਵੀਂ ਕਲਾਸ ਦੇ ਵਿਦਿਆਰਥੀ ਨੇ ਦੋਵੇਂ।
ਕੀ ਨੇ ਕਿੱਕਰ ਹੁੰਦੇ, ਅੱਕਾਂ ਦੇ ਪੱਤੇ ਕੀ ਹੁੰਦੇ, ਮਿੱਸੀਆਂ ਰੋਟੀਆਂ ਨਾਲ ਗੰਢੇ ਦੇ ਜੋ ਪੌਣੇ ਪੱਤੇ ਕੀ ਹੁੰਦੇ। ਦੱਸ ਮਾਏ ਕੇ ਮੈਨੂੰ ਕੀ ਅਕਾਲੀ ਚੋਪੜੇ ਦਾ, ਇੱਕ ਕਾਇਦਾ ਲੈ ਦੇ ਬੇਬੇ।
ਧੰਨਵਾਦ ਜੀ, ਬਹੁਤ ਸੋਹਣਾ ਐਂਟਰਟੇਨਮੈਂਟ ਕੀਤਾ ਇਹਨਾਂ ਨੇ ਸਾਡਾ।
ਦੱਸ ਮਾਏ ਕੀ ਨੇ ਕਿੱਕਰ ਹੁੰਦੇ, ਅੱਕਾਂ ਦੇ ਪੱਤੇ ਕੀ ਹੁੰਦੇ, ਮਿੱਸੀਆਂ ਰੋਟੀਆਂ ਨਾਲ ਗੰਢੇ ਦੇ ਆ ਪੌਣੇ ਪੱਤੇ ਕੀ ਹੁੰਦੇ। ਦੱਸ ਬਣਾ ਕੇ ਮੈਨੂੰ ਅਕਾਰੀ ਕੀ ਪੀ ਚੋਪਾੜੇ ਦਾ, ਇੱਕ ਕਾਇਦਾ ਲੈ ਦੇ ਬੇਬੇ ਮੈਨੂੰ ਊੜੇ ਆੜੇ ਦਾ, ਇੱਕ ਕਾਇਦਾ ਲੈ ਦੇ ਬੇਬੇ ਮੈਨੂੰ ਊੜੇ ਆੜੇ ਦਾ। ਸੂਏ ਦੀ ਡੁਬਕੀ, ਪਾਣੀ ਦੀਆਂ ਛੱਲਾਂ, ਕੀ ਹੁੰਦੇ ਲਾੜੇ, ਕਿਉਂ ਪੈਂਦੀਆਂ ਅੱਲਾਂ, ਜਿਹੜੇ ਘੁਲਦੇ ਕੁਸ਼ਤੀ ਖੁਰਾਕ ਕੀ ਮੱਲਾਂ, ਕੀ ਹੁੰਦੀ ਸਤੀਰੀ, ਕੀ ਹੁੰਦੀਆਂ ਬੱਲਾਂ। ਛੱਡ ਕੇ ਭਾਸ਼ਾ ਹੋਰ ਕੋਈ ਗੁਰਮੁਖੀ ਪਹਾੜੇ ਦਾ, ਇੱਕ ਕਾਇਦਾ ਲੈ ਦੇ ਬੇਬੇ ਮੈਨੂੰ ਊੜੇ ਆੜੇ ਦਾ, ਇੱਕ ਕਾਇਦਾ।
ਸਤਿਕਾਰਯੋਗ ਮੁੱਖ ਅਧਿਆਪਕ ਜੀ, ਅਧਿਆਪਕ ਸਾਹਿਬਾਨ ਅਤੇ ਮੇਰੇ ਪਿਆਰੇ ਵਿਦਿਆਰਥੀ ਸਾਥੀਓ, ਮੈਂ ਹਰਮਨਪ੍ਰੀਤ ਕੌਰ, ਜਮਾਤ ਦਸਵੀਂ, ਆਪ ਸਭ ਦਾ ਅੱਜ ਮਾਤ ਭਾਸ਼ਾ ਦਿਵਸ ਉੱਤੇ ਮਨਾਏ ਜਾਣ ਵਾਲੇ ਪ੍ਰੋਗਰਾਮ ਵਿੱਚ ਸਵਾਗਤ ਕਰਦੀ ਹਾਂ। ਮੈਂ ਤੁਹਾਡੇ ਨਾਲ ਮਾਤ ਭਾਸ਼ਾ ਬਾਰੇ ਕੁਝ ਗੱਲਾਂ ਸਾਂਝੀਆਂ ਕਰਨਾ ਚਾਹੁੰਦੀ ਹਾਂ। ਬੱਚੇ ਦੀ ਜ਼ਿੰਦਗੀ ਵਿੱਚ ਮਾਂ ਬੋਲੀ ਦਾ ਅਹਿਮ ਸਥਾਨ ਹੈ। ਬੱਚਾ ਬਚਪਨ ਤੋਂ ਹੀ ਇਸੇ ਭਾਸ਼ਾ ਵਿੱਚ ਆਪਣੀ ਮਾਂ ਤੋਂ ਲੋਰੀਆਂ ਸੁਣਦਾ ਹੈ ਅਤੇ ਇਸੇ ਭਾਸ਼ਾ ਵਿੱਚ ਆਪਣੀ ਮਾਂ ਨਾਲ ਗੱਲਾਂ ਕਰਦਾ ਹੈ। ਉਸਦੀ ਮਾਂ ਵੀ ਇਸੇ ਭਾਸ਼ਾ ਵਿੱਚ ਉਸਨੂੰ ਬੁਲਾਉਂਦੀ ਹੈ ਅਤੇ ਉਸ ਨਾਲ ਗੱਲਾਂ ਕਰਦੀ ਹੈ। ਬੱਚਾ ਬਚਪਨ ਤੋਂ ਹੀ ਇਸ ਭਾਸ਼ਾ ਨੂੰ ਸਿੱਖਣਾ ਅਤੇ ਜਾਣਨਾ ਚਾਹੁੰਦਾ ਹੈ। ਬੱਚੇ ਨੇ ਇਸੇ ਭਾਸ਼ਾ ਵਿੱਚ ਆਪਣੀ ਦੁਨੀਆ ਨੂੰ ਬੋਲਦੇ ਦੇਖਿਆ ਅਤੇ ਸੁਣਿਆ ਹੈ। ਉਸ ਦੀ ਇਸੇ ਭਾਸ਼ਾ ਵਿੱਚ ਤਾਰੇ ਟਿਮਟਿਮਾਉਂਦੇ ਹਨ, ਚੰਨ ਝੂਟੇ ਲੈਂਦਾ ਹੈ ਅਤੇ ਬੱਦਲ ਤੈਰਦੇ ਹਨ। ਉਸ ਦੀ ਸੋਝੀ ਇਸੇ ਬੋਲੀ ਵਿੱਚ ਵਿਕਾਸ ਦਾ ਰਾਹ ਫੜਦੀ ਹੈ ਅਤੇ ਉਸ ਨੂੰ ਸਭ ਇਸੇ ਬੋਲੀ ਵਿੱਚ ਸਮਝ ਆਉਂਦਾ ਹੈ। ਮਾਂ ਬੋਲੀ ਪੰਜਾਬੀ ਸਾਡੀ, ਮਾਂ ਬੋਲੀ ਪੰਜਾਬੀ ਸਾਡੀ, ਗੁੜ ਨਾਲੋਂ ਵੀ ਮਿੱਠੀ ਜਾਣੀ, ਜਿਸ ਵਿੱਚ ਮਾਂ ਨੇ ਲੋਰੀਆਂ ਗਾਈਆਂ, ਦਾਦੀ ਨਾਨੀ ਘੋੜੀਆਂ ਗਾਈਆਂ, ਬਾਬੇ ਨਾਨਕ ਦੀ ਇਸ ਵਿੱਚ ਬਾਣੀ, ਵਾਰਿਸ ਸ਼ਾਹ ਦੀ ਹੀਰ ਕਹਾਣੀ, ਵਾਰਿਸ ਸ਼ਾਹ ਦੀ ਹੀਰ ਕਹਾਣੀ। ਜਿਵੇਂ ਇੱਕ ਦੂਜੀ ਮਾਂ ਦਾ ਜਿਵੇਂ ਇੱਕ ਮਾਂ ਦੂਜੀ ਮਾਂ ਦਾ ਦਰਜਾ ਨਹੀਂ ਲੈ ਸਕਦੀ, ਉਸੇ ਤਰ੍ਹਾਂ ਕੋਈ ਹੋਰ ਭਾਸ਼ਾ ਦੂਜੀ ਭਾਸ਼ਾ ਦਾ ਦਰਜਾ ਨਹੀਂ ਲੈ ਸਕਦੀ। ਪੰਜਾਬੀ ਬੋਲੀ ਸਾਡੇ ਪੰਜਾਬ ਦੇ ਸੱਭਿਆਚਾਰ ਅਤੇ ਰਸਮਾਂ ਰਿਵਾਜਾਂ ਦੀ ਤਸਵੀਰ ਹੈ। ਸਾਡੇ ਲੋਕ ਗੀਤ, ਟੱਪੇ, ਢੋਲੇ, ਮਾਹੀਏ, ਘੋੜੀਆਂ, ਸੁਹਾਗਾਂ ਇਸ ਰਸ ਵਿੱਚ ਤੁਰਦੀ ਹੈ। ਕੋਈ ਵੀ ਵਿਅਕਤੀ ਆਪਣੀ ਮਾਤ ਭਾਸ਼ਾ ਵਿੱਚ ਆਪਣੇ ਮਨ।
ਨਾਮ ਜੋਤ ਕੌਰ ਹੈ। ਮੈਂ ਅੱਜ ਤੁਹਾਡੇ ਸਾਹਮਣੇ ਭਾਸ਼ਣ ਬੋਲਣ ਜਾ ਰਹੀ ਹਾਂ, ਮਾਤ ਭਾਸ਼ਾ ਦੀ ਮਹਾਨਤਾ ਜਾਂ ਮਹੱਤਤਾ। ਭਾਸ਼ਾ ਇੱਕ ਅਜਿਹਾ ਸਾਧਨ ਹੈ ਜਿਸ ਰਾਹੀਂ ਅਸੀਂ ਆਪਣੇ ਵਿਚਾਰਾਂ ਅਤੇ ਮਨ ਦੇ ਭਾਵਾਂ ਨੂੰ ਪ੍ਰਗਟ ਕਰਦੇ ਹਾਂ ਅਤੇ ਦੂਜਿਆਂ ਦੇ ਮਨ ਦੇ ਭਾਵ ਅਤੇ ਵਿਚਾਰਾਂ ਨੂੰ ਸਮਝਦੇ ਹਾਂ। ਭਾਸ਼ਾ ਕਿਸੇ ਵੀ ਕੌਮ ਦਾ ਵਿਰਸਾ ਹੁੰਦੀ ਹੈ। ਹਰ ਇਲਾਕੇ ਜਾਂ ਰਾਜ ਵਿੱਚ ਇੱਕ ਖਾਸ ਬੋਲੀ ਬੋਲੀ ਜਾਂਦੀ ਹੈ। ਉਹ ਇਲਾਕੇ ਜਾਂ ਦੇਸ਼ ਦੀ ਮਾਤ ਭਾਸ਼ਾ ਕਹਾਉਂਦੀ ਹੈ। ਜਿਵੇਂ ਪੰਜਾਬ ਦੀ ਮਾਤ ਭਾਸ਼ਾ ਪੰਜਾਬੀ, ਬੰਗਾਲ ਦੀ ਬੰਗਾਲੀ, ਗੁਜਰਾਤ ਦੀ ਗੁਜਰਾਤੀ ਆਦਿ ਭਾਸ਼ਾ ਹੁੰਦੀ ਹੈ, ਜਿਸ ਨੂੰ ਅਸੀਂ ਬਚਪਨ ਤੋਂ ਹੀ ਆਪਣੇ ਘਰ ਪਰਿਵਾਰ ਤੋਂ ਸੁਣਦੇ ਸਮਝਦੇ ਆ ਰਹੇ ਹੁੰਦੇ ਹਾਂ। ਇਸ ਬੋਲੀ ਦਾ ਹਰ ਅੱਖਰ, ਹਰ ਸ਼ਬਦ ਅਤੇ ਦਿਮਾਗ ਵਿੱਚ ਵਸ ਜਾਂਦਾ ਹੈ।
ਜੋ ਨੇੜਤਾ ਸਾਡੀ ਮਾਤ ਬੋਲੀ ਨਾਲ ਹੁੰਦੀ ਹੈ, ਉਹ ਕਿਸੇ ਵੀ ਹੋਰ ਬੋਲ ਨਾਲ ਨਹੀਂ ਹੋ ਸਕਦੀ। ਇਸ ਨਾਲ ਸਾਡੀ ਅਟੁੱਟ ਸਾਂਝ।
ਸਤਨਾਮ ਸਿੰਘ ਹੈ, ਮੈਂ ਦਸਵੀਂ ਜਮਾਤ ਦਾ ਵਿਦਿਆਰਥੀ ਹਾਂ। ਮੈਂ ਅੱਜ ਤੁਹਾਡੇ ਸਾਹਮਣੇ ਭਾਸ਼ਣ ਪੇਸ਼ ਕਰਨਾ ਚਾਹੁੰਦਾ ਹਾਂ। ਮੇਰੇ ਭਾਸ਼ਣ ਦਾ ਨਾਮ ਹੈ ਮਾਤ ਭਾਸ਼ਾ ਪੰਜਾਬੀ। ਮਾਂ ਬੋਲੀ ਉਹ ਭਾਸ਼ਾ ਜਿਸ ਵਿੱਚ ਸਾਡੀ ਮਾਂ ਖੁਦ ਬੋਲ ਕੇ ਸਾਨੂੰ ਬੋਲਣਾ ਸਿਖਾਇਆ, ਉਹ ਭਾਸ਼ਾ ਜਿਸ ਵਿੱਚ ਅਸੀਂ ਕੋਈ ਵੀ ਚੀਜ਼ ਬੜੀ ਆਸਾਨੀ ਨਾਲ ਸਿੱਖ ਸਕਦੇ ਹਾਂ। ਮੇਰੀ ਮਾਂ ਬੋਲੀ ਪੰਜਾਬੀ ਹੈ। ਮੈਂ ਜਦੋਂ ਕੋਈ ਚੀਜ਼ ਕਿਸੇ ਹੋਰ ਭਾਸ਼ਾ ਵਿੱਚ ਸਿੱਖਣ ਦਾ ਯਤਨ ਕਰਦਾ ਹਾਂ ਤਾਂ ਮੈਨੂੰ ਬੜੀ ਮੁਸ਼ਕਿਲ ਆਉਂਦੀ ਹੈ, ਪਰ ਜੇ ਉਹ ਚੀਜ਼ ਮੈਂ ਆਪਣੀ ਮਾਂ ਭਾਸ਼ਾ ਬੋ ਪੰਜਾਬੀ ਵਿੱਚ ਸਿੱਖਾਂ ਤਾਂ ਬੜੀ ਆਸਾਨੀ ਨਾਲ ਸਿੱਖ ਜਾਂਦਾ ਹਾਂ। ਜਿਨ੍ਹਾਂ ਦੇਸ਼ਾਂ ਨੇ ਆਪਣੀ ਮਾਂ ਬੋਲੀ ਨੂੰ ਅਪਣਾਇਆ, ਨਾ ਕਿ ਵਿਸਾਰਿਆ, ਉਹ ਬੜੇ ਹੀ ਸਫਲ ਦੇਸ਼ ਰਹੇ ਹਨ। ਪਰ ਅਸੀਂ ਕਿਉਂ ਵਿਸਾਰ ਰਹੇ ਹਾਂ ਆਪਣੀ ਮਾਂ ਬੋਲੀ ਨੂੰ? ਮੈਂ ਇਹ ਨਹੀਂ ਕਹਿ ਰਿਹਾ ਕਿ ਹੋਰ ਭਾਸ਼ਾਵਾਂ ਨੂੰ ਨਾ ਸਿੱਖੋ, ਸਿੱਖੋ, ਪਰ ਆਪਣੀ ਮਾਂ ਬੋਲੀ ਪੰਜਾਬੀ ਤਾਂ ਸਾਰੀ ਦੁਨੀਆ ਵਿੱਚ ਵੱਸਦੀ ਹੈ, ਕਿਉਂਕਿ ਸਾਡੀ ਪੰਜਾਬੀ ਲੋਕ ਸਾਰੀਆਂ ਦੁਨੀਆ ਵਿੱਚ ਰਹਿੰਦੇ ਹਨ। ਕੈਨੇਡਾ ਵਿੱਚ ਪੰਜਾਬੀ ਭਾਸ਼ਾ ਨੂੰ ਸਰਕਾਰ ਤੌਰ 'ਤੇ ਤੀਜਾ ਸਥਾਨ ਦਰਜਾ ਮਿਲਿਆ ਹੈ। ਸਾਡੇ ਲੋਕ, ਸਾਡੀ ਭਾਸ਼ਾ ਸਾਰੀ ਦੁਨੀਆ 'ਚ ਪਹੁੰਚ ਗਈ ਹੈ। ਇੱਕ ਸ਼ਾਇਰ ਲਿਖਦਾ ਹੈ, ਵੱਜੀਆਂ ਕੈਨੇਡਾ ਵਿੱਚ ਤਾੜੀਆਂ, ਸੁਣ ਆਈਆਂ ਅਮਰੀਕਾ ਵਾਲੀਆਂ। ਇੱਕ ਵਾਰ ਮੈਂ ਆਪਣੇ ਦੋਸਤ ਨੂੰ ਪੁੱਛਿਆ ਕਿ ਸਭ ਤੋਂ ਵੱਧ ਕਿਸ ਦੇਸ਼ ਵਿੱਚ ਪੰਜਾਬੀ ਬੋਲੀ ਜਾਂਦੀ ਹੈ? ਪੰਜਾਬੀ ਸਭ ਤੋਂ ਜ਼ਿਆਦਾ ਪੰਜਾਬ ਵਿੱਚ ਬੋਲੀ ਜਾਂਦੀ ਹੈ। ਭਾਰਤ ਵਿੱਚ ਪੰਜਾਬੀ ਬੋਲਣ ਵਾਲੇ ਤਿੰਨ ਕਰੋੜ ਤੋਂ ਵੱਧ ਲੋਕ ਹਨ। ਪਾਕਿਸਤਾਨ ਵਿੱਚ ਅੱਠ ਕਰੋੜ ਤੋਂ ਵੱਧ ਪੰਜਾਬੀ ਬੋਲਣ ਵਾਲੇ ਵਿਅਕਤੀ ਜਾਂ ਲੋਕ ਹਨ। ਅੰਤ ਵਿੱਚ ਮੈਂ ਇਹੀ ਕਹਿਣਾ ਚਾਹੁੰਦਾ ਹਾਂ ਕਿ ਸਾਨੂੰ ਆਪਣੀ ਮਾਤ ਭਾਸ਼ਾ ਦੀ ਮਹੱਤਤਾ ਨੂੰ ਸਮਝਦੇ ਹੋਏ ਉਸ ਦਾ ਬਣਦਾ ਸਤਿਕਾਰ ਅਤੇ ਪਿਆਰ ਦੇਣਾ ਚਾਹੀਦਾ ਹੈ। ਧੰਨਵਾਦ।
ਵੈਰੀ ਗੁੱਡ ਜੀ। ਸਤਨਾਮ ਸਿੰਘ ਨੇ ਪੂਰੇ ਜੋਸ਼ ਨਾਲ ਤੇ ਪੂਰੇ ਕੌਨਫੀਡੈਂਸ ਨਾਲ ਭਾਸ਼ਣ ਦਿੱਤਾ। Very good. ਅਗਲੇ ਹੈਗੇ ਨੇ ਜੀ ਰੇਨੂ, ਨੌਵੀਂ ਕਲਾਸ।
ਬੋਲੀ ਜਿਹੜੀ ਵਿਰਸੇ ਵਿੱਚੋਂ ਹਰ ਇੱਕ ਆਪਣੀ ਮਾਂ ਕੋਲੋਂ ਮਿਲੀ ਹੁੰਦੀ ਹੈ। ਇਸ ਲਈ ਮਾਂ ਬੋਲੀ ਨਾਲ ਸਾਡਾ ਬਚਪਨ ਤੋਂ ਹੀ ਸੰਬੰਧ ਬਣ ਜਾਂਦਾ ਹੈ। ਸਾਡਾ ਦੇਸ਼ ਅਤੇ ਸੰਸਾਰ ਵਿੱਚ ਵੱਖ-ਵੱਖ ਮਾਂ ਬੋਲੀਆਂ ਅਤੇ ਭਾਸ਼ਾਵਾਂ ਮੌਜੂਦ ਹਨ। ਭਾਸ਼ਾ ਕਿਸੇ ਵੀ ਕੌਮ ਕੌਮ ਦਾ ਵਿਰਸਾ ਹੁੰਦੀ ਹੈ। ਖੇਤਰ ਵਿਸ਼ੇਸ਼ ਦੀ ਸੱਭਿਅਤਾ ਅਤੇ ਸੱਭਿਆਚਾਰ ਦਾ ਅੰਦਾਜ਼ਾ ਉੱਥੋਂ ਦੀ ਭਾਸ਼ਾ ਤੋਂ ਸਹਿਜੇ ਹੀ ਲਗਾਇਆ ਜਾ ਸਕਦਾ ਹੈ। ਮਾਤ।
ਆਪ ਕਹਿੰਦੇ ਨੇ ਕਿ ਅਸੀਂ ਇਸ ਚੀਜ਼ 'ਚ ਪਾਰਟੀਸਪੇਟ ਕਰਨਾ, ਅਸੀਂ ਇਸ ਚੀਜ਼ 'ਚ ਹਿੱਸਾ ਲੈਣਾ। ਬਾਕੀ ਬੱਚੇ ਜਿਹੜੇ ਪਾਰਟੀਸਪੇਟ ਨਹੀਂ ਵੀ ਕੀਤਾ, ਉਹ ਵੀ ਕੋਸ਼ਿਸ਼ ਕਰਿਆ ਕਰੋ ਕਿਸੇ ਨਾ ਕਿਸੇ ਚੀਜ਼ ਦੇ ਵਿੱਚ ਆਪਣੇ ਆਪ ਨੂੰ ਅੱਗੇ ਲਿਆਓ।
ਜੇ ਪੜ੍ਹਾਈ ਦੇ ਵਿੱਚ ਅੱਗੇ ਹੈਗੇ ਆ, ਬਹੁਤ ਵਧੀਆ ਗੱਲ ਆ। ਜਿਹੜੇ ਬੱਚੇ ਥੋੜ੍ਹੇ ਜਿਹੇ ਪੜ੍ਹਾਈ ਤੋਂ ਝਿਜਕ ਜਾਂਦੇ ਨੇ, ਉਹ ਇਹਨਾਂ ਮੁਕਾਬਲਿਆਂ ਦੇ ਵਿੱਚ ਜ਼ਰੂਰ ਪਾਰਟੀਸਪੇਟ ਕਰਿਆ ਕਰੋ। ਜਦੋਂ ਤੁਸੀਂ ਇਹਨਾਂ 'ਚ ਹਿੱਸਾ ਲਓਗੇ, ਸਟੇਜ 'ਤੇ ਆ ਕੇ ਬੋਲਣਾ ਅਤੇ ਇਸ ਜਗ੍ਹਾ 'ਤੇ ਆ ਕੇ ਆਪਦੀ ਮਨ ਦੇ ਵਿਚਾਰ ਪੇਸ਼ ਕਰਨੇ, ਕਿਸੇ ਵੀ ਤਰ੍ਹਾਂ ਨਾਲ ਹੋ ਸਕਦੇ ਨੇ, ਉਹ ਉਹ ਬਹੁਤ ਤੁਹਾਡੇ ਆਪਦੇ ਆਪ ਦੇ ਵਿੱਚ ਕੌਨਫੀਡੈਂਸ ਲੈ ਕੇ ਆਉਂਦਾ। ਕੋਸ਼ਿਸ਼ ਕਰਿਆ ਕਰੋ, ਪਿੱਛੇ ਨਾ ਹੋਇਆ ਕਰੋ। ਇਹ ਨਾ ਸੋਚਿਆ ਕਰੋ ਕਿ ਉਹੀ ਪਾਰਟੀਸਪੇਟ ਕਰਦੇ ਨੇ ਹਮੇਸ਼ਾ, ਉਹੀ ਕਰਨਗੇ। ਬਾਕੀ ਬੱਚੇ ਵੀ ਅੱਗੇ ਆਇਆ ਕਰੋ। ਠੀਕ ਹੈ ਜੀ। ਸਤਿਕਾਰਯੋਗ ਅਧਿਆਪਕ ਸਾਹਿਬਾਨ, ਕਿਰਪਾ ਕਰਕੇ ਜੀ ਬੱਚਿਆਂ ਦੇ ਹੌਸਲਾ ਅਫਜ਼ਾਈ ਲਈ, ਬੱਚਿਆਂ ਨੂੰ ਇਨਾਮ ਦੇਣ ਲਈ ਸਟੇਜ ਤੇ ਆਇਓ।
ਆ ਜਾਓ। ਆ ਜਾਓ।
इनके चीतड़ों में ये।
ਤੇ ਦੂਸਰੇ ਬੱਚੇ ਵੀ ਕੋਸ਼ਿਸ਼ ਕਰਿਆ ਕਰੋ ਅੱਗੇ ਆਉਣ ਦੀ। ਇੰਚਾਰਜ ਸਰ ਤੇ ਅਧਿਆਪਕ ਸਾਹਿਬਾਨ ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ, ਇਹਨਾਂ ਨੇ ਇਸ ਮੁਕਾਬਲਿਆਂ ਦੇ ਵਿੱਚ ਬੜਾ ਸਹਿਯੋਗ ਦਿੱਤਾ। ਤੇ ਹੁਣ ਕੰਪਿਊਟਰ ਵਾਲੇ ਸਰ ਗੁਰਮਤਪਾਲ ਸਰ ਤੁਹਾਨੂੰ ਕੁਝ ਸ਼ਬਦ ਕਹਿਣਗੇ।
ਤਾਂ ਮੈਂ ਇਹੀ ਕਹਿਣਾ ਚਾਹੂੰਗਾ ਕਿ ਸਾਰੇ ਵਧੀਆ ਭਾਗ ਲਿਆ ਸਾਰਿਆਂ ਨੇ ਵਧੀਆ। ਸਤਨਾਮ ਦਾ ਬਹੁਤ ਹੀ ਸਰਪ੍ਰਾਈਜ਼ ਹੋਇਆ ਮੈਨੂੰ, ਔਰ ਕਾਫੀ ਕੌਨਫੀਡੈਂਸ 'ਚ ਉਹਨੇ ਬੋਲਿਆ, ਸ਼ਾਬਾਸ਼। ਤੇ ਹਰਮਨ, ਤੇਰਾ ਵੀ ਵਧੀਆ ਸੀ, ਬਟ ਕਿ ਤੂੰ ਵਿੱਚ ਅਟਕ ਗਈ ਸੀ ਥੋੜ੍ਹਾ ਜਿਹਾ, ਹਨਾ?
ਕੋਈ ਨਾ ਜੀ, ਨੈਕਸਟ ਵਾਰ ਟਰਾਈ, ਅਗਲੇ ਸਕੂਲ 'ਚ ਜਾ ਕੇ ਇਹ ਤੋਂ ਵੀ ਵਧੀਆ ਕਰੂੰਗੀ ਜੀ।
ਐਂਡ 'ਚ ਐਂਡ 'ਚ ਪਤਾ ਤੈਨੂੰ, ਮਤਲਬ ਇੱਥੇ ਸਾਡੇ ਸਕੂਲ 'ਚ ਨਹੀਂ ਵਧੀਆ ਕਰਨਾ।
ਜੀ, ਤੁਹਾਡੇ ਸਕੂਲ 'ਚ ਵੀ ਵਧੀਆ ਕਰਦੀ ਹਾਂ ਜੀ, ਤੁਸੀਂ ਤਾਂ ਸਾਰਾ ਕੁਝ ਮੈਨੂੰ ਸਿਖਾਇਆ ਜੀ।
ਠੀਕ ਠੀਕ ਆ। ਹੁਣ ਅਗਲਾ ਕੋਈ ਵੀ ਮੁਕਾਬਲਾ ਹੁੰਦਾ ਸਕੂਲ ਦੇ ਵਿੱਚ ਤਾਂ ਸਾਰੇ ਨਵੇਂ ਵਿਦਿਆਰਥੀ ਵੀ ਜਿਹੜੇ ਪਹਿਲਾਂ ਨਹੀਂ ਭਾਗ ਲੈਂਦੇ, ਉਹ ਵੀ ਭਾਗ ਲਵੋ, ਠੀਕ ਹੈ? ਐ ਨਹੀਂ ਵੀ ਉਹੀ ਸੇਮ ਉਹੀ ਵਿਦਿਆਰਥੀ ਹਰ ਵਾਰੀ ਭਾਗ ਲੈਂਦੇ ਨੇ, ਨਵੇਂ ਵਿਦਿਆਰਥੀ ਵੀ ਜ਼ਰੂਰ ਭਾਗ ਲੈਣ ਜੀ। ਇੰਨਾ ਕਹਿੰਦੇ ਹੋਏ ਧੰਨਵਾਦ ਜੀ ਸਾਰਿਆਂ ਦਾ।